ਹੈਲੋ ਫਰੈਂਡਸ, ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਬਣਾ ਰਹੇ ਹਾਂ ਮਿਕਸ ਪਕੌੜੇ, ਪਾਲਕ, ਪਿਆਜ਼, ਆਲੂ। ਆ ਦੇਖੋ, ਤੇਲ ਗਰਮ ਹੋਣਾ ਧਰ ਦਿੱਤਾ ਸੀ। ਸਰੋਂ ਦੇ ਤੇਲ ਵਿੱਚ ਬਣਾਉਂਦੇ ਆ। ਲੰਬੇ ਲੰਬੇ ਪਿਆਜ਼ ਕੱਟ ਕੇ, ਆ ਦੇਖੋ, ਆਲੂ ਤੇ ਵਿੱਚ ਪਾਲਕ ਘਰ ਦੀ ਲੱਗੀ ਹੋਈ ਸੀਗੀ, ਉਹ ਪਾਈ ਸੀ। ਸਾਰੇ ਮਸਾਲੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਇੱਕ ਕਰਕੇ ਪਕੌੜਾ ਆਪਾਂ ਵਿੱਚ ਪਾਵਾਂਗੇ। ਸਰੋਂ ਵਿੱਚ ਤੇਲ ਦੇ ਵਿੱਚ ਤਲਦੇ ਹਾਂ ਅਸੀਂ, ਹੋਰ ਚੀਜ਼ ਕਿਸੇ ਚੀਜ਼ ਦੇ ਵਿੱਚ ਨਹੀਂ ਤਲਦੇ। ਸਰੋਂ ਦੇ ਤੇਲ ਹੈਲਦੀ ਹੁੰਦਾ ਸਿਹਤ ਲਈ, ਖਾਣ ਲਈ। ਆ ਦੇਖੋ, ਨਿੱਕੇ ਨਿੱਕੇ ਕਰਕੇ ਪਕੌੜੇ ਆਪਾਂ ਵਿੱਚ ਪਾ ਦਿੱਤੇ ਨੇ। ਦੇਖੋ ਕਲਰ ਦੇਖੋ ਕਿੰਨਾ ਵਧੀਆ ਆ ਰਿਹਾ ਉਹਨਾਂ ਦਾ। ਪਾਲਕ, ਮੇਥੀ, ਪਿਆਜ਼, ਆਲੂ, ਬੇਸਣ, ਟੇਸਟ ਲਈ ਸਾਰੇ ਮਸਾਲੇ, ਜੀਰਾ, ਜੋ ਵੀ ਆਪਾਂ ਨੂੰ ਟੇਸਟ ਲਈ ਪਾਉਣਾ ਹੁੰਦਾ ਉਹ ਸਾਰਾ ਕੁਝ ਇਹਦੇ ਵਿੱਚ ਮਸਾਲੇ ਵਿੱਚ ਪਕੌੜਿਆਂ ਦੇ ਵਿੱਚ ਪਾਇਆ ਸੀ। ਹਰ ਘਰ ਬਣਾਉਂਦਾ ਹੈ ਪਕੌੜੇ, ਬਟ ਬਹੁਤ ਟੇਸਟੀ ਪਕੌੜੇ ਬਣੇ ਸੀ ਇਸ ਦਿਨ ਸਾਡੇ। ਨਾਲ ਚਾਹ, ਦੁੱਧ 'ਚ ਪੱਤੀ ਪਾਈ ਸੀ। ਆਹ ਦੇਖੋ, ਦੁੱਧ ਰੱਖਿਆ ਸੀ ਉਬਾਲਣ ਲਈ। ਮਾਰਨਿੰਗ ਮਾਰਨਿੰਗ ਅਸੀਂ ਬ੍ਰੇਕਫਾਸਟ 'ਚ ਬਣਾ ਕੇ ਖਾਧੇ ਸੀਗੇ। ਤੁਸੀਂ ਕਿੱਦਾਂ ਬਣਾਉਂਦੇ ਹੋ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਅਸੀਂ ਤਾਂ ਇੱਦਾਂ ਹੀ ਬਣਾਉਂਦੇ ਹਾਂ। ਬਸ ਰੈਡੀ ਹੋਣ ਵਾਲੇ ਨੇ। ਪਕੌੜੇ ਹੋਣ ਤੇ ਨਾਲ ਚਾਹ ਨਾ ਹੋਵੇ ਗਰਮ ਗਰਮ, ਇਹ ਹੋ ਸਕਦਾ ਕਿਤੇ? ਚਾਹ ਤੇ ਪਕੌੜਿਆਂ ਦਾ ਹੀ ਮੇਲ ਆ। ਟੇਸਟ ਟੇਸਟ ਵਿੱਚ ਉਸ ਦਿਨ ਸਾਰਿਆਂ ਨੇ ਜ਼ਿਆਦਾ ਖਾ ਲਏ ਸੀ। ਆਹ ਦੇਖੋ ਕਿੰਨੇ ਵਧੀਆ ਬਣੇ ਆ ਪਕੌੜੇ। ਮੈਂ ਜ਼ਿਆਦਾ ਵੱਡੇ ਸਾਈਜ਼ ਦੇ ਨਹੀਂ ਬਣਾਏ ਕਿਉਂਕਿ ਕ੍ਰਿਸਪੀ ਨਹੀਂ ਬਣਦੇ ਫਿਰ। ਇਹਨਾਂ ਨੂੰ ਕ੍ਰਿਸਪੀ ਬਣਾਉਣ ਲਈ ਛੋਟੇ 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 ਹੀ ਪਾਣੇ ਪੈਂਦੇ ਆ। ਹੁਣ ਆਪਾਂ ਦੁਬਾਰਾ ਪਾਵਾਂਗੇ ਪੂੜੇ ਦੇ ਵਿੱਚ ਛੋਟਾ ਛੋਟਾ ਕਰਕੇ। ਫੋਨ ਮੇਰੇ ਹੱਥ 'ਚ ਹੀ ਫੜਿਆ ਹੋਇਆ, ਤਾਂ ਕਰਕੇ ਨਾ ਥੋੜ੍ਹਾ ਹਿੱਲਦਾ ਪਿਆ। ਦੇਖੋ ਤੇਲ ਕਿੱਦਾਂ ਕਲਕਦਾ। ਬਹੁਤ ਸਵਾਦ ਬਣੇ ਸੀ ਪਕੌੜੇ। ਦੇਖੋ ਦੁੱਧ ਵੀ ਕੱਢਣ ਲੱਗ ਗਿਆ, ਦੁੱਧ ਵਿੱਚ ਪੱਤੀ ਪਾਈ ਸੀ।
ਚੰਗੀ ਤਰ੍ਹਾਂ ਉਬਲ ਲਿਆ ਦੇਖੋ। ਕੋਲ ਹੀ ਕੱਪ ਰੱਖਿਆ ਹੋਇਆ। ਛੇਤੀ ਛੇਤੀ ਸਾਰਿਆਂ ਨੂੰ ਗਰਮ ਗਰਮ ਕੱਢ ਕੇ ਖਿਲਾਏ ਪਹਿਲਾਂ, ਬਾਅਦ ਵਿੱਚ ਐਂਡ ਤੇ ਫਿਰ ਮੈਂ ਖਾਧੇ। ਦੂਜਾ ਪੂੜ ਵੀ ਰੈਡੀ ਆ ਸਮਝ ਲਓ। ਪਹਿਲਾ ਪੂੜ ਤਾਂ ਮੈਂ ਪਚਾ ਦਿੱਤਾ ਸੀ ਅੱਗੇ, ਸਾਰੇ ਜਣੇ ਖਾਣ ਲੱਗ ਗਏ ਸੀ ਇੱਕ ਇੱਕ ਦੋ ਦੋ ਕਰਕੇ, ਇੱਕ ਇੱਕ ਜਣੇ ਨੂੰ ਖਵਾਈ ਸੀ ਮੈਂ। ਦੂਜਾ ਪੂੜ ਵੀ ਰੈਡੀ ਆ ਸਮਝੋ। ਕ੍ਰਿਸਪੀ ਬਹੁਤ ਬਣੇ ਸੀਗੇ। ਸਰ੍ਹੋਂ ਦੇ ਤੇਲ ਦਾ ਰੰਗ ਦੇਖੋ ਕਿੰਨਾ ਵਧੀਆ ਦਿਖ ਰਿਹਾ। ਫਰੈਸ਼ ਸਰ੍ਹੋਂ ਦਾ ਤੇਲ ਇੱਦਾਂ ਦੀ ਚੀਜ਼ ਬਣਾਉਣ ਲਈ ਬਹੁਤ ਵਧੀਆ ਰਹਿੰਦਾ। ਤੀਜਾ ਪੂੜ ਪਾ ਦਿੱਤਾ ਹੁਣ ਆਪਾਂ। ਥੋੜ੍ਹੇ ਥੋੜ੍ਹੇ ਪਕੌੜੇ ਪੈਂਦੇ ਆ ਕਿਉਂਕਿ ਕੜਾਹੀ ਮੇਰੀ ਜ਼ਿਆਦਾ ਬਹੁਤ ਵੱਡੀ ਨਹੀਂ ਹੈਗੀ, ਪਰ ਕੜਾਹੀ ਬਹੁਤ ਵਧੀਆ ਮੇਰੀ ਇਹ ਪਕੌੜੇ ਬਣਾਉਣ ਲਈ ਅਲੱਗ ਰੱਖੀ ਹੋਈ ਹੈ ਸਪੈਸ਼ਲ। ਦੇਖੋ ਚਾਹ ਕਿੰਨੀ ਵਧੀਆ ਬਣ ਰਹੀ ਆ। ਆਹ ਦੇਖੋ, ਹੁਣ ਮੈਂ ਬੇਟੇ ਦੀ ਪਲੇਟ ਬਣਾ ਰਹੀ ਸੀ, ਪਹਿਲਾਂ ਮੰਮਾ ਨੂੰ ਤੇ ਦਿੱਤੇ ਸੀਗੇ, ਹੁਣ ਬੇਟੇ ਲਈ ਲੈ ਕੇ ਚੱਲੀ ਹਾਂ ਚਾਹ ਤੇ ਪਕੌੜੇ। ਜੇ ਤੁਹਾਨੂੰ ਵੀਡੀਓ ਲੱਗੇ ਪਲੀਜ਼ ਸ਼ੇਅਰ ਕਰਿਓ। Thank you, bye bye.